ਮੰਗਲਜੀਤਾ ਜੀ ਨਾ ਕੀ ਗੱਲ ਹੋਈ ਤੁਸੀਂ ਅੱਜ ਇੱਥੇ ਰੰਜੀਤ ਐਵੇਨਿਊ ਥਾਣੇ ਪਹੁੰਚੇ ਜੀ ਅਸੀਂ ਜੀ ਇੱਥੇ ਵੀਜ਼ਾ ਲਵਾਇਆ ਸੀ ਇਹਨਾਂ ਤੋਂ ਕੀ ਕਿਤਾ ਵੀਜ਼ਾ ਸੀ ਬੁੱਢੀ ਦਾ ਸੀਗਾ ਜੀ ਮੇਰੀ ਦਾ ਕੀ ਨਾਮ ਉਹਨਾਂ ਦਾ ਜਸਨਦੀਪ ਭੁੱਲਰ ਹੈ ਜੀ ਜੀ ਕੀ ਇੱਥੇ ਵੀਜ਼ਾ ਲਵਾਇਆ ਸੀ ਆਪਣੇ ਜੀ ਕੀ ਆਫੀਸਰ ਦਾ ਨਾਮ ਵੀਜ਼ਾ ਵਾਇਪ ਵੀ ਤਾਂ ਕੀ ਗੱਲ ਹੋਈ ਗੱਲ ਕੀ ਹੋਈ ਜੀ ਪਹਿਲਾਂ ਤਾਂ ਸਾਨੂੰ ਇਹਨਾਂ ਨੇ ਜਦੋਂ ਅਸੀਂ ਆਏ 2000 ਰੁਪਏ ਲੈਤਾ ਕਲਾ ਵੀਜ਼ਾ ਅਪਲਾਈ ਕਰਨ ਦਾ ਜੀ ਫਿਰ 4-5 ਦਿਨਾਂ ਬਾਅਦ ਕਹਿੰਦੇ ਤੁਹਾਡਾ ਉੱਪਰ ਲੈਟਰ ਆ ਗਿਆ ਤੁਸੀਂ ਆਪ ਦਾ ਆ ਫਿੰਗਾ ਪ੍ਰਿੰਟ ਜੇ ਕਰਾ ਜੋ 5000 ਉਹਦੇ ਦੇ ਕੇ ਜੀ 20 ਦਿਨਾਂ ਬਾਅਦ ਕਹਿੰਦੇ ਜੀ ਤੁਹਾਡਾ ਵੀਜ਼ਾ ਆ ਗਿਆ ਰੁਪਏ ਦੇ ਜੋ ਆ 5 ਤਰੀਕ ਨੂੰ ਅਸੀਂ ਜੀ 3 ਲੱਖ ਰੁਪਏ ਦੇ ਗੇ ਉਹਦੇ ਸਾਨੂੰ ਕਹਿ ਕੇ ਵੀ ਸਬੂਤ ਸਾਨੂੰ ਕੋਈ ਨਹੀਂ ਦਿਖਾਇਆ ਕਹਿੰਦੇ ਵੀ 24 ਘੰਟਿਆਂ ਦੇ ਵਿੱਚ ਤੁਹਾਡੇ ਮੋਬਾਈਲ ਤੇ ਸਾਰਾ ਕੁਝ ਆ ਜਾਊਗਾ ਵਿੱਚ ਟਿਕਟ ਤੇ ਵਿੱਚ ਜਿਹੜੇ ਉਹ ਆਗੇ ਤੇ ਅਸੀਂ 24 ਘੰਟੇ ਡੇਟ ਕਰਕੇ ਜਦੋਂ ਅਸੀਂ ਫੇਰ ਫੋਨ ਕਰਿਆ ਕਹਿੰਦੇ ਜੀ ਕੋਈ ਉੱਥੇ ਨਾ ਕਮੀ ਰਹਿ ਗਈ ਵੀ ਤੁਸੀਂ ਵੇਟ ਕਰੋ ਇੱਕ ਅੱਧਾ ਦਿਨ ਅਸੀਂ ਫੇਰ ਕਰਿਆ ਉਦੋਂ ਬਾਅਦ ਫੇਰ ਅਸੀਂ ਫੋਨ ਕਰਿਆ ਫੇਰੇ ਫੋਨ ਚੱਕਣ ਵੜ ਗਏ ਇੱਕ ਦੋ ਦਿਨ ਅਸੀਂ ਫੇਰ ਨਾ ਆਏ ਵੀ ਚਲ ਕਈ ਵਾਰ ਉਹ ਨਾ ਚੱਕਿਆ ਹੋਵੇ ਜਦੋਂ ਇਹਦਾ ਫੋਨ ਚੱਕਣ ਵੜ ਗਏ ਜਦੋਂ ਅਸੀਂ ਆਏ ਅਸੀਂ ਆਖਿਆ ਵੀ ਸਾਨੂੰ ਫਾਇਲ ਫੂਲ ਦਾ ਦਿਖਾਓ ਕਿਵੇਂ ਲੱਗੀ ਆ ਕੁਝ ਹੋਇਆ ਤੁਹਾਨੂੰ ਇਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ ਅਸੀਂ ਆਖਿਆ ਵੀ ਸਾਡੇ ਰੁਪਏ ਮੋੜ ਦਿਓ ਅਸੀਂ ਦਾ ਲਵਾਉਂਦੇ ਦੀ ਮੁੜ ਕੇ ਸਾਥੋਂ ਇਹਨਾਂ ਨੇ ਲਿਖਿਆ ਕੇ ਲੈ ਲਿਆ ਵੀ ਤੁਸੀਂ ਆਪ ਦੀ ਇਹ ਬੰਦ ਕਰਾਉਣਾ ਚਾਹੁੰਦੇ ਮੈਂ ਕਿਹਾ ਹਾਂ ਜੀ ਬੰਦ ਕਰਾਉਣਾ ਸਾਨੂੰ ਇਹਨਾਂ ਨੇ ਡੇਟ ਦੇਤੀ 6 ਦਿਨਾਂ ਦੀ ਕਹਿੰਦੇ ਵੀ 6 ਦਿਨਾਂ ਨੂੰ ਰੁਪਏ ਲੈ ਜਾਓ ਫੇਰ ਅਸੀਂ ਆਏ ਜੀ ਉਹਦੇ ਫੇਰ ਲਾਰਾ ਲਾ ਦੇ ਕਹਿੰਦੇ ਵੱਡੇ ਸਰ ਹੈ ਨਹੀਂਗੇ ਤੁਸੀਂ 5 ਦਿਨਾਂ ਨੂੰ ਆ ਗਏ ਅੱਜ 7ਵਾਂ ਦਿਨ ਆ 7ਵਾਂ ਜਿਹੜਾ ਹੋ ਗਿਆ ਜੀ ਸਾਡਾ ਅੱਜ ਜਦੋਂ ਅਸੀਂ ਆਏ ਅੱਧੇ ਬੰਦੇ ਤਾਂ ਚੜ ਗਏ ਜੀ ਅੱਧੇ ਥੱਲੇ ਖੜੇ ਸੀਗੇ ਲਿਫਟ ਰਾਹੀਂ ਉਤਰ ਕੇ ਜੀ ਭੱਜ ਲਏ ਇਹ ਤੇ ਅਸੀਂ ਮਾਰਕੀਟ ਚੋਂ ਫੜ ਲਏ ਹਾਂ ਜੀ ਫੜ ਕੇ ਕਿੱਥੇ ਲਿਆਂਦੇ ਫੜ ਕੇ ਠਾਣੇ ਚ ਚੌਂਕੀ ਚ ਲਿਆਂਦੇ ਆ ਜੀ ਕੀ ਮੰਗ ਕਰਦੇ ਤੁਸੀਂ ਅਸੀਂ ਤਾਂ ਜੀ ਮੰਗ ਇਹੀ ਕਰਦੇ ਆ ਵੀ ਸਾਡੇ ਰੁਪਏ ਦੇ ਦੇਣ ਬਸ ਹੋਰ ਤਾਂ ਨਹੀਂ ਜਿੰਨੇ ਵਾਂਹੇ ਠੱਗੀ ਦਾ ਸਾਡੇ ਜੀ 3 ਲੱਖ 7000 ਆ ਜੀ ਜੋ ਹੁਣ ਹੁਣ ਜਿੰਨਾਂ ਨੂੰ ਲਿਆਂਦਾ ਉਹ ਕੋਣ ਹੈ ਮਾਲਕ ਹੈ ਜਾਂ ਕੋਣ ਨਹੀਂ ਜੀ ਉਹ ਜਿਹੜੇ ਇੱਥੇ ਕੰਮ ਕਰਦੇ ਆ ਉਹ ਹੀ ਆ ਜਦੋਂ ਤੁਸੀਂ ਆਉਂਦੇ ਸੀ ਤੇ ਇਹ ਇਹ ਹੀ ਹੁੰਦੇ ਜੀ ਮਾਲਕ ਦਾ ਸੀ ਦੇਖਿਆ ਵੀ ਨਹੀਂ ਵੀ ਕੌਣ ਆ ਮਾਲਕ ਕੌਣ ਨਾ ਅੱਛਾ ਇਹਨਾਂ ਨਾਲ ਹੀ ਇਹਨਾਂ ਨਾਲ ਹੀ ਹੋਈ ਆ ਜੀ ਜਿਹੜੀ ਗੱਲ ਹੋਈ ਹੈ ਠੀਕ ਹੈ ਹਾਂ ਜੀ ਮੇਰਾ ਰਮਨ ਸਿੰਘ ਆਈ ਕੀ ਗੱਲ ਹੋਈ ਹੈ ਜੀ ਆਪਾਂ ਜੀ ਇਹਨਾਂ ਦੀ ਐਡ ਦੇਖੀ ਸੀ ਇੰਸਟਾਗ੍ਰam ਤੇ ਤੇ ਉੱਥੋਂ ਦੇਖ ਕੇ ਵੀਜ਼ਾ ਲਗਵਾਇਆ ਸੀ ਇਹਨਾਂ ਕੋਲੋਂ 4 ਜਨਵਰੀ ਕੋ ਵਿਜ਼ਿਟ ਕੀਤਾ ਸੀ ਇਹਨਾਂ ਕੋਲ ਤੇ 4 ਜਨਵਰੀ ਚ ਇਹਨਾਂ ਨੇ ਲਈ ਸੀ ਰਜਿਸਟ੍ਰੇਸ਼ਨ ਫੀਸ ਸਾਡੇ ਕੋਲ 2000 ਰੁਪਿਆ ਜੀ ਫਿਰ 15 ਜਨਵਰੀ ਚ ਇਹਨਾਂ ਨੂੰ ਬੁਲਾਇਆ ਸਾਨੂੰ ਤੁਹਾਡੀ ਓਵਰ ਲੈਟਰ ਆ ਗਈ ਆ ਤੇ ਤੁਸੀਂ ਆਪ ਦਾ ਫਿੰਗਰ ਕਰਾ ਜੋ ਜੀ ਉਸ ਦਿਨ ਸਾਡੇ ਕੋਲ ਨਾ 5000 ਰੁਪਿਆ ਲਿਆ ਜੀ ਫਿਰ ਕਰ ਕਰਾ ਕੇ ਸਾਡਾ ਤਿੰਨ ਤਿੰਨ ਮਾਰਚ ਨੂੰ ਸਾਡਾ ਵੀਜ਼ਾ ਆ ਗਿਆ ਜੀ ਇਹਨਾਂ ਦੱਸਿਆ ਸਾਨੂੰ ਤੁਹਾਡਾ ਵੀਜ਼ਾ ਆ ਗਿਆ ਤੇ ਤੁਸੀਂ ਆਪਦੀ ਪੇਮੈਂਟ ਕਰ ਜੋ ਤੇ ਅਸੀਂ 4 ਮਾਰਚ ਨੂੰ ਆਏ ਤੇ ਇਹਨਾਂ ਨੂੰ ਪੇਮੈਂਟ ਦੇ ਗਏ ਕਿੰਨੀ ਪੇਮਰ ਦਿੱਤੀ ਪ੍ਰੇਮਰ ਦਿੱਤੀ 3 ਲੱਖ 3 ਲੱਖ ਦਿੱਤਾ ਇਹਨਾਂ ਨੂੰ ਵੀ ਇਹਨਾਂ ਨੇ ਸਾਨੂੰ ਉੱਧੇ ਹੀ ਦਿਖਾ ਦਗੋਗੇ ਵੀਜ਼ਾ ਮਤਲਬ ਨੰਬਰ ਹਾਈਡ ਕਰਕੇ ਕੁਝ ਦਿਖਾਤਾ ਸਾਨੂੰ ਤੇ ਕਹਿੰਦੇ 24 ਤੋਂ 48 ਘੰਟੇ ਤੁਹਾਡੇ ਸਾਰੇ ਡਾਕੂਮੈਂਟ ਉਧਰੋਂ ਆ ਜਾਣਗੇ ਕੰਪਨੀ 'ਚ ਤੇ ਤੁਸੀਂ ਰਿਸੀਵ ਕਰ ਲਿਓ ਇੱਦਾਂ ਕਰਦੇ ਹਫਤਾ ਲੰਘ ਗਿਆ 10 ਦਿਨ ਲੰਘ ਗਏ ਫੋਨ ਚੱਕਣੋਂ ਅੜ ਗਏ ਘੱਟ ਚੱਕਣ ਲੱਪੇ ਤੇ ਫਿਰ ਮਹੀਨਾ ਡੇਢ ਲੰਘ ਗਿਆ ਤੇ ਫਿਰ ਕਹਿੰਦੇ ਉਧਰੋਂ ਟਿਕਟ ਨਹੀਂ ਆ ਰਹੀ ਟਿਕਟ ਦਾ ਪੈਕੇਜ ਵਿੱਚੇ ਸੀਗਾ ਤੇ ਫਿਰ ਕਹਿਣ ਲੱਗੇ ਟਿਕਟ ਨਹੀਂ ਆ ਰਹੀ ਤੁਸੀਂ ਆਪ ਦੀ ਟਿਕਟ ਕਰਾ ਲਓ ਟਿਕਟ ਦੇ ਪੈਸੇ ਦੇਜੋ ਚਰ 90000 ਅਸੀਂ ਹੋਰ ਦੇ ਕੇ ਗਏ ਇਹਨਾਂ ਨੂੰ ਜੀ ਤੇ ਫਿਰ ਕਹੀ ਜਾਣ ਬਾਕੀ ਬੱਚੇ ਇਹ ਗਰੁੱਪ ਵੀਦਾ ਆ ਬਾਕੀ ਬੱਚਿਆਂ ਦੀ ਪੇਮੈਂਟ ਨਹੀਂ ਆਈ ਫਿਰ ਡਿਲੇ ਹੋ ਰਿਹਾ ਆ ਫਿਰ ਵੀਕ ਦਿਨ ਫਿਰ ਲੰਘੇ ਜੀ ਵੀਕ ਦੇ ਲੰਘੇ ਫਿਰ ਕਹਿੰਦੇ ਜੀ ਸਾਡੇ ਦੋ ਕੰਟਰੈਕਟਰ ਸੀਗੇ ਉੱਥੇ ਇੱਕ ਕੰਟਰੈਕਟਰ ਰਹਿ ਗਿਆ ਏ ਤੇ ਉਹ ਇੰਨਾ ਭਾਰ ਨਹੀਂ ਚੱਕਦਾ ਤੇ ਇਹਨਾਂ 6 ਲੱਖ ਦੀ ਗੱਲ ਹੋਈ ਸੀਗੀ ਤੇ ਨੇਦਰ ਦੇਣਾ ਤੇ ਨੇਦਰ ਜੀ 3 ਲੱਖ ਦੇ ਗਏ ਅਸੀਂ 90 ਹਜ਼ਾਰ ਟਿਕਟ ਦਾ ਵੀ ਦੇ ਕੇ ਫਿਰ ਕਹਿੰਦੇ ਜਿਹੜੇ ਉਧਰ ਪੈਸੇ ਰਹਿੰਦੇ ਆ ਜੀ ਜਿਹੜੇ ਉਧਰ ਦੇਣੇ ਆ ਉਹ ਵੀ ਸਾਨੂੰ ਇੱਥੇ ਕਲੀਅਰ ਕਰਾਓ ਤੁਹਾਡੀ ਟਿਕਟ ਕਰਾ ਦੇਣੇ ਆ ਤੇ ਜਾਂ ਤੁਸੀਂ ਆਪਦੀ ਆਪ ਹੀ ਕਹਿਣ ਲੱਗੇ ਤੁਸੀਂ ਕੈਂਸਲੇਸ਼ਨ ਪਾ ਸਕਦੇ ਆ ਆਪਦੀ ਜੀ ਅਸੀਂ ਉਹ ਦਿਨ ਪੈਸੇ ਨਹੀਂ ਦਿੱਤੇ ਅਸੀਂ ਕੈਂਸਲੇਸ਼ਨ ਪਾ ਗਏ ਆ ਆਪਦੀ ਤੇ ਸਾਨੂੰ 15 ਦਿਨਾਂ ਦਾ ਟਾਈਮ ਦਿੱਤਾ ਜੀ ਮੇਕ ਤੇ ਦਿੱਤਾ ਇਹਨਾਂ ਨੇ ਤੁਹਾਡੇ ਪੇਮੈਂਟ ਵਾਪਸ ਕਰ ਦਿੱਤੀ ਜਾਏਗੀ ਉਹ ਕਰ ਕਰਾ ਆ ਗਏ ਫਿਰ ਫਿਰ ਲੰਘ ਗਿਆ ਮਹੀਨਾ ਅੱਜ ਕੀ ਹੋਇਆ ਜੀ ਅੱਜ ਤਾਂ ਹੁਣ ਅਸੀਂ ਥੋੜਾ ਲੇਟ ਹੋ ਗਏ ਸਾਡੇ ਨਾਲ ਦੇ ਆਏ ਹੋਏ ਸੀਗੇ ਤੇ ਇਹ ਕਹਿੰਦੇ ਜੀ ਅਸੀਂ ਆਏ ਆ ਪੈਸੇ ਲੈਣ ਸਾਨੂੰ ਅੱਜ ਦਾ ਟਾਈਮ ਦਿੱਤਾ ਸੀ ਦੁਬਾਰਾ ਤੇ ਇਹ ਜਾਣ ਲੱਗੇ ਉੱਪਰ ਤੇ ਉਹ ਲਿਫਟਾਂ ਦੇ ਥੱਲੇ ਆ ਕੇ ਭੱਜਣ ਲੱਗੇ ਤਾਂ ਹੁਣ ਫੜੇ ਆ ਹਾਂ ਕਿੱਥੇ ਲਿਆਂਦੇ ਇੱਥੇ ਥਾਣੇ 'ਚ ਲਿਆਂਦੇ ਆ ਮੇਰੇ ਸਰ ਰਣਜੀਤ ਦੇ ਬੰਦੇ ਮੰਗੇ ਇਹ ਆ ਜੀ ਸਾਡੇ ਪੈਸੇ ਵਾਪਸ ਹੋ ਜਾਣ ਕਰ ਕਰਜ਼ਾ ਲੈ ਕੇ ਜਿਹੜੇ ਅਸੀਂ ਦਿੱਤੇ ਇਹਨਾਂ ਨੂੰ ਹਾਂਜੀ ਜੀ ਤੁਹਾਡਾ ਮੇਰਾ ਨਾਮ ਮਨਜੀਤ ਹੈ ਜੀ ਕਿਤੋਂ ਦੇ ਰਹਿਣ ਵਾਲੇ ਜੀ ਤੁਸੀਂ ਜਿਲ੍ਹਾ ਫੋਕਾ ਦਾ ਰਹਿਣ ਵਾਲੇ ਆਜ ਕੀ ਗੱਲ ਹੋਈ ਤੁਸੀਂ ਅੰਮ੍ਰਿਤਸਰ ਪਹੁੰਚੇ ਰੰਜੀਤ ਐਵਨਿਊ ਜੀ ਸਿਰ ਰੰਜੀਤ ਐਵਨਿਊ ਪਹੁੰਚੇ ਸਾਨੂੰ ਸਵੇਰੇ ਫੋਨ ਆਉਂਦੇ ਕਿ ਤੁਸੀਂ ਆਜੋ ਮडम ਪੇਮੈਂਟ ਲੈ ਕੇ ਆਦੇ ਅੱਜ ਨਹੀਂ ਮੈਂ ਇਹਦਾ ਅਸਟਾਫ ਦਾ ਬੰਦਾ ਬੰਨੀ ਜਲਵਾ ਕਰ ਜੀ ਪੇਮੈਂਟ ਲੈ ਕੇ ਹੀ ਆਏ ਸੀ ਕਿ ਸਾਡੇ ਆਉਂਦੇ ਆਂਗੇ ਤੁਸੀਂ ਫਲਾਇਟ ਜਿਹੜੇ ਨੇ ਨਹੀਂ ਰੋਲਾ ਪਾਇਆ ਕਿ ਕਰ ਹੂੰ ਤੇ ਅਸੀਂ ਨਾਲ ਕੁਛ ਹੈ ਕੀ ਗੱਲ ਕਰਦੇ ਹਾਂ ਕਿ ਬੀਟ ਨੂੰ ਕਰਦੇ ਹਾਂ ਕਿ ਜੈਨੇਟਾ ਮਤਲਬ ਬਾਕੀ ਸਾਰੀ ਮਾਰਦਾ ਜੋ ਵੀ ਹੈ ਜੀ ਸਾਡੇ ਸਾਹਮਣੇ ਹੀ ਉਹ ਖੜੇ ਗਏ ਨੇ ਕਿ ਭੱਜ ਗਏ ਸੀ ਤੇ ਤੁਹਾਨੂੰ ਸਮਝਾਉਣੇ ਹਾਂ ਸਾਡੇ ਸਾਹਮਣੇ ਪਰਵਾਹ ਨਹੀਂ ਜੀ ਤੁਸੀਂ ਪੈਸੇ ਦੇਣਾ ਐਸੀ ਹਾਂ ਜੀ ਕਿੰਨੇ ਪੈਸੇ ਦੇਣਾ ਜੀ ਤਾਂ ਹੁਣ ਕੀ ਤੁਸੀਂ ਇਹਨਾਂ ਤੋਂ ਵੀਜ਼ਾ ਅਪਲਾਈ ਕਰਵਾ ਰਹੇ ਜੀ ਕਿਤੋਂ ਲਈ ਅਪਲਾਈ ਕਰਵਾਉਣਾ ਸੀ ਉਦਾਂ ਆਸਟ੍ਰੇਲੀਆ ਦਾ ਕੀ ਜਿਹੜਾ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਦਾ ਮਾਮਲਾ ਸਾਹਮਣੇ ਆਇਆ ਵੀਜ਼ਾ ਫਾਈਵ ਕੰਪਨੀ ਤੋਂ ਕੀ ਪੂਰਾ ਮੈਟਰ ਹੈ ਤੇ ਕੀ ਦਰਖਾਸਤ ਇਹਦਾ ਮੈਟਰ ਇਹ ਇੱਕ ਦਰਖਾਸਤ ਮੰਗਲਜੀਤ ਸਿੰਘ ਆ ਰਾਮਨਗਰ ਪਠੰਡਾ ਤੋਂ ਮਸੂਲ ਹੋਈ ਹੈ ਜਿੰਦਗੀ ਚ ਲੜਕੀ ਇਹਨਾਂ ਦੀ ਉਹਨੂੰ ਬਾਹਰ ਘੱਲਣ ਦੇ ਨਾਂ ਤੇ ਵੀਜ਼ਾ ਫਾਈਵ ਵਾਲਿਆਂ ਇਮੀਗ੍ਰੇਸ਼ਨ ਵਾਲਿਆਂ ਨੇ 3 ਲੱਖ 7000 ਰੁਪਇਆ ਲੈ ਲਿਆ ਤੇ ਅੱਜ ਇਹ ਆਏ ਨੇ ਕਿ ਉਹ ਦਫਤਰ ਛੱਡ ਕੇ ਤੇ ਭੱਜ ਗਏ ਜੀ ਤੇ ਉਹ ਸਬੰਧ ਵਿੱਚ ਦਰਖਾਸਤ ਇਹਨਾਂ ਕੋਲ ਲੈ ਲਈ ਆ ਜੀ ਤੇ ਦਰਖਾਸਤ ਸਬੰਧੀ ਤਸਦੀਕ ਕੀਤਾ ਜਾ ਰਿਹਾ ਜੋ ਗੱਲ ਸਾਹਮਣੇ ਆਵੇਗੀ ਭਰਤੀ ਕਾਰਵਾਈ ਸਰ ਜਿਹੜੇ ਵੀਜ਼ਾ ਕੰਪਨੀ ਵਾਲੇ ਸੀ ਇਹਨਾਂ ਦੇ ਕੋਈ EMPLOYE ਵਗੈਰਾ ਵੀ ਉਹਨਾਂ ਨੇ ਤੁਹਾਡੇ ਕੋਲ ਹਾਂਜੀ ਹਾਂਜੀ ਕਿੰਨੇ EMPLOYE ਚਾਰ ਜੀ EMPLOYEਸ ਨੇ ਜੀ ਤੇ ਸਰ ਵੀਜ਼ਾ ਇਹ ਉੱਤਰ ਕੇ ਭੱਜ ਗਏ ਸੀ ਇਹਨਾਂ ਨੂੰ ਪਾ ਕਰਕੇ ਉਹ ਫਿਰ ਨਾਲ ਲੈ ਜਾਂਦਾ ਜੀ ਤੇ ਕੋਈ ਜਾਣਨੀ ਇਹਨਾਂ ਤੇ ਜੋ ਤਸਦੀਕ ਸੰਬੰਧੀ ਤਸਦੀਕ ਕੀਤੀ ਜਾ ਰਹੀ ਹੈ ਜੋ ਘਰ ਸਾਹਮਣੇ ਆਪ ਨੂੰ ਕਰਨੀ ਹੈ